ਦਿਵਿਆ ਜੋਤੀ ਜਾਗਰਤੀ ਸੰਸਥਾਨ ਵੱਲੋਂ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਸੋਲਾਂ ਫਰਵਰੀ ਤੋਂ ਬਾਈ ਫਰਵਰੀ ਤੱਕ ਦੁਸ਼ਹਿਰਾ ਗਰਾਊਂਡ, ਡੀ ਬਲਾਕ, ਰਣਜੀਤ ਐਵਨਿਊ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਕਥਾ ਵਿਆਸ ਭਗਵਤ ਭਾਸਕਰ ਸਾਧਵੀ ਸੁਸ਼੍ਰੀ ਵੈਸ਼ਨਵੀ ਭਾਰਤੀ ਜੀ ਵੱਲੋਂ ਕਥਾ ਕੀਤੀ ਜਾ ਰਹੀ ਹੈ। ਇਸ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਅਤੇ ਉਹਨਾਂ ਪੂਜਾ ਅਰਚਨਾ ਤੋਂ ਬਾਅਦ ਆਰਤੀ ਕੀਤੀ ਅਤੇ ਸੰਸਥਾਨ ਵੱਲੋਂ ਆਏ ਹੋਏ ਵਿਦਵਾਨਾਂ ਦੇ ਵਿਚਾਰ ਸੁਣੇ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਕੌਂਸਲਰ ਜਰਨੈਲ ਸਿੰਘ ਢੋਟ, ਮਹਾਜਨ ਸਭਾ ਮਾਡਲ ਟਾਊਨ ਰਾਣੀ ਕਾ ਬਾਗ ਦੇ ਪ੍ਰਧਾਨ ਗੁਲਸ਼ਨ ਮਹਾਜਨ, ਸਵਾਮੀ ਰਣਜੀਤਾਨੰਦ ਅਤੇ ਸੁਰਿੰਦਰ ਬਬਲਾ ਸਮੇਤ ਵੱਡੀ ਗਿਣਤੀ ਵਿੱਚ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਭਰੀ।
ਅਨਹਦ ਸ਼ਬਦ ਸੁਨਾਵੇ, ਅਨਹਦ ਸ਼ਬਦ ਸੁਨਾਵੇ, ਸਾਧੂ ਸੋ ਸਤਿਗੁਰ ਮੋਹਿ।
ਸਾਡੇ ਗੁਰੂਆਂ ਦੀ ਦੇਣ ਜਿਹੜੇ ਸਾਡੇ ਪਵਿੱਤਰ ਗ੍ਰੰਥ ਨੇ, ਚਾਹੇ ਭਗਵਤ ਗੀਤਾ ਦਾ ਪਵਿੱਤਰ ਗ੍ਰੰਥ ਹੈ, ਚਾਹੇ ਰਮਾਇਣ ਦਾ ਪਵਿੱਤਰ ਗ੍ਰੰਥ ਹੈ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਪਵਿੱਤਰ ਗ੍ਰੰਥ ਨੇ। ਸੋ ਇਹ ਸਾਡੇ ਗੁਰੂਆਂ ਦੀ ਦੇਣ ਆ। ਸੋ ਸਾਡਾ ਫਰਜ਼ ਬਣਦਾ ਕਿ ਸਾਨੂੰ ਜਿਸ ਵੇਲੇ ਜਿਸ ਤਰ੍ਹਾਂ ਅੱਜ ਭਾਗਵਤ ਕਥਾ ਕਰਾਈ ਜਾ ਰਹੀ ਹੈ, ਸਾਨੂੰ ਅਮਲ ਕਰਨ ਦੀ ਲੋੜ ਆ। ਸੋ ਮੈਂ ਸਮਝਦਾ ਜਿੰਨਾ ਇਸ ਆਸ਼ਰਮ ਨੇ, ਜਿੰਨੀ ਇਹਦੀ ਦੇਣ ਹੈ, ਸਾਡੇ ਬਬਲਾ ਜੀ ਨੇ, ਚੌਧਰੀ ਸਾਹਿਬ ਨੇ, ਜਿਹੜੇ ਸਾਰਾ ਕੁਝ ਵੇਖ ਰਹੇ ਨੇ, ਅੰਮ੍ਰਿਤਸਰ 'ਚ ਵੀ ਇਹ ਪਵਿੱਤਰ ਇਹਨਾਂ ਦਾ ਆਸ਼ਰਮ ਆ। ਸੋ ਸਾਨੂੰ ਹਮੇਸ਼ਾ ਹੀ ਇੱਥੇ ਆਣ ਕੇ ਅਸੀਂ ਆਸ਼ੀਰਵਾਦ ਲੈਂਦੇ ਹਾਂ। ਸੋ ਮੈਂ ਮੁਬਾਰਕਬਾਦ ਦਿੰਦਾ, ਨਾਲ ਹੀ ਇਹਨਾਂ ਦਾ ਧੰਨਵਾਦ ਵੀ ਕਰਦਾ ਜਿਹੜੇ ਸਾਡੇ ਇਸ ਪਵਿੱਤਰ ਸ਼ਹਿਰ 'ਚ ਇਹ ਭਾਗਵਤ ਕਥਾ ਜਿਹੜੀ ਆ ਹਰ ਸਾਲ ਹੀ ਇੱਥੇ ਕਰਾਉਂਦੇ।